ਸਾਡਾ ਤਾਂ ਇਹ ਕਹਿਣਾ ਕਿ ਜਦੋਂ ਪਹਿਲਾਂ ਵੀ, ਜਦੋਂ 2023 ਦੇ ਵਿੱਚ 2 ਸਾਲ 3 ਸਾਲ ਪਹਿਲਾਂ ਵੀ ਜਦੋਂ ਇਹ ਟੁੱਟਿਆ ਸੀ, ਤੇ ਇੱਥੋਂ ਪਹਿਲਾਂ ਸਭ ਤੋਂ ਪਹਿਲਾਂ ਇਹੋ ਪਾਰਾ ਜਦੋਂ ਟੁੱਟਿਆ ਤੇ ਪਿਆ ਸੀ ਨਾ, ਇੱਥੋਂ ਪਾਣੀ ਫਿਰ ਧੁੱਸੀ ਨੂੰ ਪਿਆ, ਦੋਵਾਲ ਦੇ ਟਾਂਡੇ ਦੇ ਧੁੱਸੀ ਨੂੰ ਟੱਪਿਆ ਸੀ। ਤੇ ਜਦੋਂ ਉਹ ਨੁਕਸਾਨ ਹੋਇਆ, ਅਸੀਂ ਇਹ ਸਰਕਾਰ ਕੋਲੋਂ ਆਸ ਕਰਨ ਡਏ ਵੀ ਹੁਣ ਵੀ ਡੀਸੀ ਸਾਹਿਬ ਨੂੰ ਕਮਲਪ੍ਰੀਤ ਕਾਕੀ ਭਾਈ ਨੇ ਫੋਨ ਲਾਇਆ, ਨਾਲ ਸਾਡੇ ਬਲਜੀਤ ਸਿੰਘ ਆ ਖਾਲਸਾ ਜੀ, ਡੀਸੀ ਨੂੰ ਫੋਨ ਵੀ ਇੱਥੇ ਲੋਕਾਂ ਦੀ ਮੰਗ ਆ। ਲੋਕ ਤੁਸੀਂ ਆਹ ਮਾਰੇ ਵੇਖ ਰਹੇ ਹੋ, ਕਿਉਂਕਿ ਲੋਕ ਦਹਿਸ਼ਤ ਦੇ ਮਾਹੌਲ ਦੇ ਵਿੱਚ ਵਾ, ਕਿਉਂਕਿ ਜੇ ਅੱਜ ਅੱਗੇ ਵੀ ਹੜ੍ਹ ਦੀ ਮਾਰ ਦੇ ਥੱਲੇ ਲੱਖਾਂ ਰੁਪਈਆਂ ਦੀ ਲੋਕ ਅਜੇ ਤੱਕ ਲੋਕ ਪੈਰਾਂ ਤੇ ਨਹੀਂ ਆ ਸਕੇ, ਕਿਉਂਕਿ ਸਰਕਾਰ ਜੇ ਮਾਮਲਾ ਦਿੰਦੀ ਵੀ ਕੋਈ 5-4 ਹਜ਼ਾਰ ਰੁਪਈਆ, ਪਰ 5-4 ਹਜ਼ਾਰ ਰੁਪਈਏ ਦੇ ਨਾਲ ਲੋਕਾਂ ਦਾ ਜਿਹੜਾ ਖਾਨਾ ਪੂਰਤੀ ਨਹੀਂ ਪੂਰਾ ਹੁੰਦਾ। ਅਸੀਂ ਇਹ ਕਹਿੰਦੇ
ਜਿਹੜੀ ਪਿਛਲੇ ਹੜ੍ਹਾਂ ਦੇ ਨਾਲ ਖਰਾਬੀ ਹੋਈ, ਕੋਈ ਮੁਆਵਜ਼ਾ ਮਿਲਿਆ, ਕੋਈ ਸੜਕ ਬਣੀ, ਕੋਈ ਧੁੱਸੀ ਕੋਈ ਰਿਪੇਅਰ ਹੋਈ ਉਸ ਤੋਂ ਬਾਅਦ?
ਬਿਲਕੁਲ ਜੀ, ਹੁਣ ਕੰਮ ਚੱਲਿਆ ਧੁੱਸੀ ਦਾ ਤੇ ਜਿਹੜੀ ਰਿਪੇਅਰ ਤੁਹਾਡੇ ਸਾਹਮਣੇ।
ਜਿਹੜੀਆਂ ਫਸਲਾਂ ਖਰਾਬ ਹੋਈਆਂ, ਉਹਦਾ ਕੋਈ ਮੁਆਵਜ਼ਾ ਮਿਲਿਆ ਕਿਸੇ ਨੂੰ ਅਜੇ ਤੱਕ?
ਬਿਲਕੁਲ ਜੀ, ਇਹ ਗੱਲ ਸਹੀ, ਕਿਤੇ ਕਿਤੇ ਕਿਸੇ ਨੂੰ 2-2, 4-4 ਹਜ਼ਾਰ ਰੁਪਈਆ ਮਿਲਿਆ, ਬਾਕੀਆਂ ਮਿਲਿਆ ਹੀ ਨਹੀਂ। ਇਸ ਮਾਰ ਦੇ ਵਿੱਚ ਮੇਰਾ ਘੱਟ ਤੋਂ ਘੱਟ 50 ਕਿੱਲੇ ਗੰਨਾ ਜਿਹੜਾ ਸੀ ਤਹਿਸ ਨਹਿਸ ਹੋਇਆ, ਦੋਵਾਲ ਦੇ ਵਿੱਚ ਪੈਂਦਾ ਸੀ। ਪਰ ਉੱਥੇ ਸਰਕਾਰ ਨੇ ਕਹਿ ਦਿੱਤਾ ਗਿਆ ਵੀ ਜਿਹੜਾ ਪੁਰਾਣਾ ਸਾਲਾ ਪਿੰਡ ਵਾ, ਇਹ ਪਿੰਡ 'ਚ ਪਾਣੀ ਨਹੀਂ ਆਇਆ ਸੀ। ਜੇ ਕਿ ਜਿਹੜੀ ਸਾਡੀ ਜ਼ਮੀਨ ਆ ਦੋਵਾਲ ਦੇ ਜਗਤਪੁਰ ਦੇ ਨਾਲ ਲੱਗਦੀ ਆ, ਪਰ ਸਾਨੂੰ ਕਿਸੇ ਨੂੰ ਕੋਈ ਰੁਪਈਆ ਵੀ ਨਹੀਂ ਸਾਲਿਆਣਾ ਨੂੰ ਮਿਲਿਆ। ਤੇ ਸਭ ਤੋਂ ਵੱਧ ਨੁਕਸਾਨ ਸਾਲਿਆਣਾ ਦਾ ਹੋਇਆ ਸੀ।